ਇੰਛੇ ਦੇ ਇੱਕ ਸਾਲ ਤੋਂ ਜਿਹੜਾ ਕੰਮ ਹੋਇਆ ਉਹਦੇ ਤੇ ਤੁਹਾਡੀ ਤਸੱਲੀ ਆ ਬਿਲਕੁਲ ਤਸੱਲੀ ਆ ਜੀ ਜੇ ਨਾ ਤਸੱਲੀ ਹੁੰਦੀ ਤਾਂ ਬੰਨ ਹੁਣ ਤੱਕ ਟੁੱਟ ਜਾਣਾ ਸੀ ਜਿੰਨਾ ਪਾਣੀ ਤੁਹਾਨੂੰ ਪਿੱਛੇ ਇੱਥੇ ਦੇ ਜ਼ਿੰਮੇਵਾਰ ਜਿਹੜੇ ਉਹ ਤੁਹਾਨੂੰ ਦੱਸਣਗੇ ਜਿਹੜੇ ਇੱਥੇ ਦੇ ਵਸਿੰਦੇ ਆ ਮੈਂ ਬਾਹਰ ਲਿਆਂ ਦੀ ਗੱਲ ਨਹੀਂ ਕਰਦੀ ਕਿ ਕਿਤੇ ਉਹ ਵੀ ਆ ਕੇ ਕੋਈ ਕਮੈਂਟ ਕਰਨ ਲੱਗ ਜਾਏ ਤੇ ਮੇਰੇ ਲਈ ਉਹ ਮੈਟਰ ਨਹੀਂ ਕਰਦਾ ਜਿਹੜੇ ਇਤਿਹਾਸੇ ਪਾਸੇ ਦੇ ਪਿੰਡਾਂ ਦੇ ਵਸਿੰਦੇ ਨੇ ਜਿਹੜੇ ਇੱਥੇ ਦੇ ਜ਼ਿੰਮੇਦਾਰ ਆ ਉਹਨਾਂ ਦੀ ਪੂਰੀ ਤਸੱਲੀ ਆ ਪਿਛਲੇ ਸਾਲ ਜਿਹੜੇ ਸਾਲ ਦੇ ਵਿੱਚ ਹੋਏ ਹੋਏ ਕਮਾਕਾਰਾਂ ਦੀ ਇਹ ਵਾਲੀ ਨੋਚ ਅਸੀਂ ਕੱਲ ਪਰਸੋਂ ਹੀ ਪਲੈ ਇਹ ਬ੍ਰੁਤੀਆਂ ਨੂੰ ਕੁਸ਼ਰਤ ਨੇ ਮੌਕਾ ਦਿੱਤਾ ਆ ਅ ਬਿਲਕੁਲ ਜੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੇ ਇਹ ਮੌਕਾ ਪ੍ਰਸਤੀਤੀ ਸਿਆਸਤ ਨਾ ਹੁੰਦੀ ਤੇ ਫਿਰ ਪੰਜਾਬ ਦਾ ਰੁਖ ਟੰਗ ਵੀ ਕੁਝ ਹੋਰ ਹੁੰਦਾ ਇਹ ਇਹਨਾਂ ਦਾ ਬ੍ਰੁਤੀਆਂ ਦਾ ਕੋਈ ਕੰਮ ਜਾਂ ਸਹਿਯੋਗ ਵੀ ਆ ਤੁਹਾਨੂੰ ਮੈਂ ਤੇ ਸੰਗਤ ਦੇ ਰੂਪ ਦੇ ਵਿੱਚ ਸਾਰਾ ਕੁਝ ਦੇਖਦੀ ਆਂ ਔਰ ਸੰਗਤ ਜਿਹੜੀ ਟੋਟਲ ਸਹਿਯੋਗ ਦੇ ਰਹੀ ਆਂ ਮੈਂ ਸੰਗਤ ਨੂੰ ਜਿਹੜੇ ਆਮ ਲੋਕਾਂ ਨੂੰ ਮੈਂ ਪਾਰਟੀਆਂ ਚ ਨਹੀਂ ਵੰਡਦੀ ਨਾ ਮੈਂ ਕਦੀ ਆਮ ਜਨਤਾ ਨੂੰ ਸਾਰੀ ਨੂੰ ਕਦੀ ਪਾਰਟੀ ਦੇ ਰੂਪ ਵਿੱਚ ਦੇਖਿਆ ਮੇਰੇ ਸੁਭਾ ਦਾ ਹਿੱਸਾ ਨਹੀਂ ਹੈ ਇਸ ਵੇਲੇ ਵੀ ਜਿੰਨੀ ਸੰਗਤ ਆ ਮੇਰੇ ਵੱਲੋਂ ਇਹ ਸੰਗਤ ਆ ਔਰ ਸਾਰੀ ਸਹਿਯੋਗ ਕਰ ਰਹੀ ਆ ਤੁਸੀਂ ਉਦੋਂ ਆਉਣੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਤਾਂ ਬਿਲਕੁਲ ਨਹੀਂ ਨਾ ਬਿਲਕੁਲ ਨਹੀਂ ਤੁਸੀਂ ਪੁੱਛੋ ਜੀ ਮਿੰਦਰ ਨੂੰ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਆਏ ਸੀ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਹਾਂ ਜੀ ਮੈਡਮ ਜੀ ਤੁਸੀਂ ਆਪਣੀ ਗਿਆਬਨ ਦੀ ਨੋਇਦਾ ਜਿਹੜਾ ਰਾਜਿਆ ਮੈਨ ਆਇਆ ਹਾਂ ਕੀ ਕਰਨ ਜੋਨੇ ਆ ਹੇ ਤਾਂ ਸੀ ਇਸ ਵੇਲੇ ਸਾਰਾ ਪੰਜਾਬੀ ਜਿਹੜਾ ਇਸ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਆ ਜੀ ਪਰ ਦੂਸਰੀ ਗੱਲ ਇਹ ਵੀ ਆ ਵੀ ਪੰਜਾਬ ਜਿਹੜਾ ਨਾ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ ਤੇ ਚੜ੍ਹਦੀ ਕਲਾ ਵਾਲੇ ਲੋਕ ਨੇ ਜੀ ਔਰ ਬੜੇ ਹਿੰਮਤ ਦੇ ਨਾਲ ਹੌਸਲੇ ਦੇ ਨਾਲ ਸਾਰੇ ਜਿਹੜੇ ਆ ਪੰਜਾਬ ਦਾ ਕਲਾ ਕਲਾ ਜੀ ਲੱਗਿਆ ਹੋਇਆ ਜੀ ਇੱਥੇ ਬੰਤੇ ਮੈਂ ਪਰ ਸੋ ਵੀ ਆਈ ਸੀ ਕੱਲ ਇੱਥੇ ਪਹੁੰਚ ਨਹੀਂ ਹੋ ਪਾਰੀ ਕਿਉਂਕਿ ਪੂਰੇ ਆਪਣੇ ਹਲਕੇ ਦੇ ਵਿੱਚ ਤਕਰੀਬਨ 60 ਕ ਦੇ ਕਰੀਬ ਪਿੰਡ ਜਿਹੜੇ ਆ ਉਹ ਜਿਹੜੇ ਚਿੱਟੀ ਪਈਆਂ ਆ ਉਹਦੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ ਹੋਇਆ ਮੇਰਾ ਉਧਰ ਪੂਰਾ ਦਿਨ ਕੱਲ ਨਿਕਲ ਗਿਆ ਸੀ ਅੱਜ ਸਵੇਰ ਤੋਂ ਬਾਰੀ ਬਾਰਿਸ਼ ਵੀ ਪੈ ਰਹੀ ਆ ਪਰ ਇੱਥੇ ਬੰਦ ਦਾ ਕਾਫੀ ਨੁਕਸਾਨ ਜਿਹੜਾ ਨੋਚ ਦਾ ਨੁਕਸਾਨ ਹੋ ਗਿਆ ਜੀ ਬੰਨ ਤਾਂ ਪਿਛਲੇ 2 ਸਾਲ ਤੋਂ ਲਗਾਤਾਰ ਬੰਨ ਤੇ ਮਿੱਟੀ ਪੈ ਰਹੀ ਆ ਅੰਦਰਲੇ ਪਾਸੇ ਲਗਾਤਾਰ ਪੱਥਰ ਲੱਗ ਗਿਆ ਲੱਗਿਆ ਹੋਇਆ ਉਹਦੇ ਚ ਕੋਈ ਸਾਨੂੰ ਦਿੱਕਤ ਨਹੀਂ ਆਈ ਪਰ ਜਿਹੜੀ ਨੋਚ ਇੱਕ ਕੱਚੀ ਨੋਚ ਸੀ ਉਹਦੇ ਅੱਗੇ ਪੱਕੀ ਨੋਚ ਵੀ ਸੀ ਉਹ ਸਾਰਾ ਕੁਝ ਰੁੜ ਗਿਆ ਹੁਣ ਜਿਹੜੀ ਮਿੱਟੀ ਦੀ ਜਿੰਨੀ ਕ ਨੋਚ ਬਚੀ ਆ ਉਦੋਂ ਸੰਘਰਸ਼ ਪੂਰਾ ਚੱਲ ਰਿਹਾ ਲੱਗੇ ਹੋਇਆ ਔਰ ਪਰਮਾਤਮਾ ਮਿਹਰ ਕਰੇ ਅਸੀਂ ਕਾਮਯਾਬ ਹੋ ਜਾਵਾਂਗੇ ਔਰ ਜਿੰਨੇ ਮੁੰਡੇ ਸਾਰੇ ਏਰੀਆ ਦੇ ਲੱਗੇ ਹੋਏ ਆ ਸਾਰੇ ਡਰੇਨੇਜ ডিপਾਰਟਮੈਂਟ ਇੱਥੇ ਆ ਸਾਰੇ ਮਹਿਕਮੇ ਇੱਥੇ ਆ ਔਰ ਬੜੇ ਜੋਸ਼ ਸ਼ੋਰ ਦੇ ਨਾਲ ਬੜੀ ਹਿੰਮਤ ਦੇ ਨਾਲ ਲੱਗੇ ਹੋਏ ਆ ਪਰਮਾਤਮਾ ਮਿਹਰ ਕਰੂਗਾ ਅਸੀਂ ਕਾਮਯਾਬ ਹੋਵਾਂਗੇ ਔਰ ਠੀਕ ਠਾਕ ਜਿਹੜੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣਗੇ ਜਿਨੇ ਇੱਕ ਸਾਲ ਤੋਂ ਜਿਹੜਾ ਕੰਮ ਹੋਇਆ ਉਹਦੇ ਤੇ ਤੁਹਾਡੀ ਤਸੱਲੀ ਆ ਬਿਲਕੁਲ ਤਸੱਲੀ ਆ ਜੀ ਜੇ ਨਾ ਤਸੱਲੀ ਹੁੰਦੀ ਤਾਂ ਬੰਨ ਹੁਣ ਤੱਕ ਟੁੱਟ ਜਾਣਾ ਸੀ ਜਿੰਨਾ ਪਾਣੀ ਤੁਹਾਨੂੰ ਪਿੱਛੇ ਇੱਥੇ ਦੇ ਜ਼ਿੰਮੇਦਾਰ ਜਿਹੜੇ ਉਹ ਤੁਹਾਨੂੰ ਦੱਸਣਗੇ ਜਿਹੜੇ ਇੱਥੇ ਦੇ ਵਸਿੰਦੇ ਆ ਮੈਂ ਬਾਹਰ ਲਿਆਂ ਦੀ ਗੱਲ ਨਹੀਂ ਕਰਦੀ ਕਿ ਕਿਤੇ ਉਹ ਆ ਕੇ ਕੋਈ ਕਮੈਂਟ ਕਰਨ ਲੱਗ ਜਾਏ ਤੇ ਮੇਰੇ ਲਈ ਉਹ ਮੈਟਰ ਨਹੀਂ ਕਰਦਾ ਜਿਹੜੇ ਇੱਥੇ ਆਸੇ ਪਾਸੇ ਦੇ ਪਿੰਡਾਂ ਦੇ ਵਸਿੰਦੇ ਨੇ ਜਿਹੜੇ ਇੱਥੇ ਦੇ ਜ਼ਿੰਮੇਦਾਰ ਆ ਉਹਨਾਂ ਦੀ ਪੂਰੀ ਤਸੱਲੀ ਆ ਪਿਛਲੇ ਸਾਲ ਜਿਹੜੇ ਸਾਲ ਦੇ ਵਿੱਚ ਹੋਏ ਹੋਏ ਕੰਮਕਾਰਾਂ ਦੀ ਇਹ ਵਾਲੀ ਨੋ ਕੋ ਸਟਾਰਟ ਕਰਨ ਦੀ ਜਿਹੜੀ ਟੁੱਟੀ ਆ ਔਰ ਕੋਈ ਗੱਲ ਨਹੀਂ ਇਸ ਸਮਾਂ ਵੀ ਨਿਕਲ ਜਾਣਾ ਜਿਹੜਾ ਚੱਲ ਰਿਹਾ ਔਰ ਸਰਕਾਰ ਵੱਲੋਂ ਪੂਰੀ ਹਰ ਤਰ੍ਹਾਂ ਦੀ ਮਦਦ ਜਿਹੜੀ ਉਹ ਮਿਲ ਰਹੀ ਆ ਬੰਦ ਦੇ ਉੱਤੇ ਅਸੀਂ ਪਹਿਲਾਂ ਹੀ ਜਿਹੜੀ ਤਿਆਰੀ ਕੀਤੀ ਹੋਈ ਸੀ ਤਕਰੀਬਨ 4-5 ਹਜ਼ਾਰ ਬੋਰਾ ਜਿਹੜਾ ਉਹ ਸੈਂਡ ਦਾ ਭਰਿਆ ਪਿਆ ਉਹੀ ਬੰਦ ਜਿਹੜਾ ਅਸੀਂ ਹੁਣ ਬਕਾਇਦਾ ਇੱਥੇ ਕੋਸ਼ਿਸ਼ ਕਰ ਰਹੇ ਆ ਦਰਖਤ ਕਟ-ਕਟ ਕੇ ਸੁੱਟੇ ਪੈਰੇ ਕਿ ਪਾਣੀ ਦਾ ਵਹਾਅ ਹੀ ਨਾ ਤੇਜ਼ ਆ ਕਿ ਵੱਡੇ ਵੱਡੇ ਦਰਖਤ ਵੀ ਜਿਹੜੇ ਪਾਣੀ ਰੋੜ ਕੇ ਲੈ ਕੇ ਜਾ ਰਿਹਾ ਪਰ ਹਿੰਮਤ ਅੱਗੇ ਕਹਿੰਦੇ ਹੁੰਦੇ ਆ ਕਿ ਸਾਰਾ ਕੁਝ ਜਿਹੜਾ ਹੋ ਜਾਂਦਾ ਔਰ ਇਹ ਸਾਡੇ ਇਹਨਾਂ ਸਾਰੇ ਲੋ ਜਿਹੜਾ ਕੰਮ ਕਰ ਰੇ ਉਸ ਹਿੰਮਤ ਅੱਗੇ ਤੇ ਇਹ ਜਿਹੜਾ ਸਾਰਾ ਕੁਝ ਕਮਜਬ ਹੋ ਜਾਂਦਾ ਹੁੰਦਾ ਔਰ ਅਸੀਂ ਕਾਮਯਾਬੀ ਆ ਔਰ ਅਸੀਂ ਸੇਫ ਆ ਮੈਂ ਸਾਰੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹਨੀ ਕੋਈ ਪੈਨਿਕ ਨਾ ਕਰੇ ਕਿਸੇ ਕਿਸਮ ਦਾ ਫਿਕਰ ਨਾ ਕਰੋ ਸਭ ਠੀਕ ਆ ਔਰ ਬੰਨ ਵੀ ਜਿਹੜਾ ਉਹ ਬਿਲਕੁਲ ਸੇਫ ਆ ਕਿਤੇ ਕਿਸੇ ਕਿਸਮ ਦੀ ਕੋਈ ਕਮੀ ਕਮਜ਼ੋਰੀ ਨਹੀਂ ਹੈ ਸਿਰਫ ਇੱਕ ਨੋਚ ਹਿੱਲੀ ਆ ਜਿਹਦੇ ਉੱਤੇ ਸਾਰਾ ਪ੍ਰਸ਼ਾਸਨ ਤੇ ਸਾਰੀ ਜਿਹੜੀ ਆ ਸੁਰੱਖਿਆ ਸਾਰੀ ਨੋਚ ਦੇ ਉੱਤੇ ਲੱਗੀ ਹੋਈ ਆ ਜੀ ਐ ਬ੍ਰੋਤੀਆਂ ਨੂੰ ਉਦਤ ਨੇ ਮੌਕਾ ਦਿੱਤਾ ਆ ਬਿਲਕੁਲ ਜੀ ਪਰੇ ਤੁਹਾਡਾ ਕੀ ਕਹਿ ਰਿਹਾ ਜੇ ਇਹ ਮੌਕਾ ਪ੍ਰਸਤਤੀ ਸਿਆਸਤ ਨਾ ਹੁੰਦੀ ਤੇ ਫਿਰ ਪੰਜਾਬ ਦਾ ਰੁਕਟੰਗ ਵੀ ਕੁਝ ਹੋਰ ਹੁੰਦਾ ਇੱਕ ਮਿੰਟ ਜੀ ਰੁਕਟੰਗ ਵੀ ਕੁਝ ਹੋਰ ਹੁੰਦਾ ਵਿਰੋਧੀਆਂ ਵਿਰੋਧੀਆਂ ਨੂੰ ਮੌਕੇ ਮਿਲੇ ਹੋਏ ਆ ਜੀ ਔਰ ਇਹ ਮੌਕੇ ਜਿਹੜੇ ਇਸ ਮੌਕਾ ਪ੍ਰਸਤਤੀ ਮੈਂ ਹਮ ਹੀ ਨਹੀਂ ਹੈ ਔਰ ਇਹ ਜਿਹੜੇ ਵਿਰੋਧੀ ਨੇ ਮਤਲਬ ਇਹੋ ਇਹੋ ਜਿਹੇ ਕਰਤੂਤਾਂ ਇਹਨਾਂ ਦੀਆਂ ਜਾ ਕੇ ਹੜਵਾਲੇ ਏਰੀਆ ਦੇ ਵਿੱਚ ਸਾਹਮਣੇ ਆ ਰਹੀਆਂ ਮੈਂ ਫੇਰ ਕਰੂੰਗੀ ਮੈਂ ਬਾਰ-ਬਾਰ ਕਹਿ ਰਹੀ ਕਿ ਇਹ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ ਇਹਨਾਂ ਨੂੰ ਕਿਸੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਕੋਈ ਮਤਲਬ ਨਹੀਂ ਹੈਗੇ ਆਪਣੇ ਜੋਂਗਿਆਂ 'ਚ ਆਉਂਦੇ ਆ ਇੱਕ ਦੂਜੇ ਨਾਲ ਲੜਦੇ ਆ ਪਾਣੀ ਦੀ ਸੈਰ ਕਰਦੇ ਆ ਕਰਕੇ ਨਿਕਲ ਜਾਂਦੇ ਇਹਨਾਂ ਦਾ ਇੰਨਾ ਕੰਮ ਹੈ ਇਸ ਵੇਲੇ ਇਹਨਾਂ ਦਾ ਵਿਰੋਧੀਆਂ ਦਾ ਕੋਈ ਕੰਮ ਤੇ ਸਹਿਯੋਗ ਵੀ ਆ ਤੁਹਾਨੂੰ ਮੈਂ ਤਾਂ ਸੰਗਤ ਦੇ ਰੂਪ ਦੇ ਵਿੱਚ ਸਾਰਾ ਕੁਝ ਦੇਖਦੀ ਆਂ ਔਰ ਸੰਗਤ ਜਿਹੜੀ ਟੋਟਲ ਸਹਿਯੋਗ ਦੇ ਰਹੀ ਆਂ ਮੈਂ ਸੰਗਤ ਨੂੰ ਜਿਹੜੇ ਆਮ ਲੋਕਾਂ ਨੂੰ ਮੈਂ ਪਾਰਟੀਆਂ ਚ ਨਹੀਂ ਵੰਡਦੀ ਨਾ ਮੈਂ ਕਦੀ ਆਮ ਜਨਤਾ ਨੂੰ ਸਾਰੀ ਨੂੰ ਕਦੀ ਪਾਰਟੀ ਦੇ ਰੂਪ ਵਿੱਚ ਦੇਖਿਆ ਮੇਰੇ ਸੁਭਾਅ ਦਾ ਹਿੱਸਾ ਨਹੀਂ ਹੈ ਇਸ ਵੇਲੇ ਵੀ ਜਿੰਨੀ ਸੰਗਤ ਹੈ ਮੇਰੇ ਵੱਲੋਂ ਇਹ ਸੰਗਤ ਹੈ ਔਰ ਸਾਰੀ ਸਹਿਯੋਗ ਕਰ ਰਹੀ ਆ ਔਰ ਵੱਡੇ ਪੱਧਰ ਤੇ ਸਹਿਯੋਗ ਕਰ ਰਹੀ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਜਿਹੜਾ ਉਹ ਪੂਰਾ ਪਹਿਣਾ ਇਸ ਕਰਕੇ ਇੱਥੇ ਮੈਂ ਕਿਸੇ ਕਿਸਮ ਦੀ ਕੋਈ ਕਨਕੂਪਰੰਤੂ ਨਹੀਂ ਕਰਨਾ ਚਾਹੁੰਦੀ ਠੀਕ ਹੈ ਜੀ ਧੰਨਵਾਦ ਜੀ ਹਾਂਜੀ ਬਾਬਾ ਹਾਂਜੀ ਬਹੁਤ ਥੋੜਾ ਇੱਕ ਮੈਂ ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਮੇਰੀ ਮੈਂ ਮੈਂ ਪਹਿਲਾਂ ਕਰ ਲਵਾਂ ਮੈਂ ਪਹਿਲਾਂ ਕਰ ਲਵਾਂ ਦੇਖੋ ਤੁਹਾਡੀ ਸੇਵਾਦਾਰ ਆ ਤੁਹਾਡੀ ਧੀ ਆ ਨਾ ਮੈਂ ਪਿੱਛੇ ਹਟੀਆਂ ਨਾ ਪੂਰੇ ਸਾਲ ਦੇ ਵਿੱਚ ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਦ ਟੁੱਟਿਆ ਨਾ ਇਹ ਆ ਕਿ ਮੈਂ ਇਸ ਬੰਦ ਦੀ ਸਾਰ ਨਹੀਂ ਲਈ ਇਹ ਕੁਦਰਤ ਦੀ ਕਰੋਪੀ ਆ ਕੋਈ ਤੱਕਾ ਸਵਾਲ ਨਾ ਕਰਿਓ ਕੋਈ ਇਹੋ ਜੀ ਗੱਲ ਨਾ ਕਰਿਓ ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਡੇ ਤੇ ਆਈ ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਹਾਂ ਜੀ ਮੈਂ ਜਿਲ੍ਹਾ ਪ੍ਰਾਂਚਰ ਦਾ ਡੀਪ ਸਰਪੰਚ ਪਿੰਡ ਭਾਰਤ ਦਾ ਜੀ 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 ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆਂ ਵੀ ਜਿਹੜਾ ਕੰਮ ਹੋਣ ਹੋ ਰਿਹਾ ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ ਜੀ ਇਹ ਐਤੀਨਾਮਾ ਨਹੀਂ ਹੋਇਆ ਪਿਛਲੇ ਸਰਕਾਰਾਂ ਦੇ ਵੀ ਹੁੰਦਾ ਜੀ ਅਸੀਂ ਵੀ ਤੁਸੀਂ ਕਹੋਵੇ ਤੁਹਾਡੇ ਵੇਲੇ ਹੁੰਦਾ ਪਿੱਛੇ ਵੀ ਹੁੰਦਾ ਹ ਹ ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ ਸਾਨੂੰ ਪਤਾ ਹਰ ਸਾਲ ਹੜ ਆਉਣੇ ਆ ਜੇ ਇੱਕ ਤਾਂ ਨਹੀਂ ਦੂਸਰ ਆਉਣੇ ਆ ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਨਾ ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਲੋਕ ਕਰ ਰਹੇ ਤਾਂ ਜੀ ਨਗਰਪੰਚਾਇਤ ਇੱਕ ਮਿੰਟ ਕੋਈ ਹੈ ਜੀ ਇੱਕ ਮਿੰਟ ਕੋਈ ਇੱਕ ਮੈਂ ਤਾਂ ਨਹੀਂ ਜਵਾਬ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਕੋਈ ਨਹੀਂ ਨਹੀਂ ਜੀ ਥੋੜੇ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਤੁਸੀਂ ਜਿਹਨੇ ਜਲੰਧਰ ਦੇ ਹੋ ਤੁਸੀਂ ਇਸ ਹਲਕੇ ਨੂੰ ਜਾਣਦੇ ਨੇ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਦਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਮੇਰਾ ਵੀ ਇਹੀ ਆ ਫਿਰ ਤੁਸੀਂ ਆਉਨੇ ਹੋ ਨਾ ਤੁਸੀਂ ਉਹ ਏਰੀਆ ਮੇਰੀ ਹੈ ਨਾ ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਇਹ ਤਾਂ ਬੈਂਕਾਂ ਨਹੀਂ ਨਾ ਬਿਲਕੁਲ ਨਹੀਂ ਤੁਸੀਂ ਪੁੱਛੋ ਜੀ ਮਿੰਦਰ ਦੇ ਨੂੰ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲ ਨਹੀਂ ਲਾਉਣਾ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਆ ਕੇ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕਿਸੇ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਦ ਬੱਦ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ